ਪੈਂਦ ਵਾਲੇ। ਸੋ ਹੁਣ ਬੇਨਤੀ ਹੈ ਬਾਬਾ ਸਤਿਗੁਰ ਸਿੰਘ ਜੀ ਪਲਾਸੌਰ ਵਾਲੇ ਮਹਾਂਪੁਰਸ਼ਾਂ ਵੱਲੋਂ ਬੇਨਤੀ ਹੈ ਵੀ ਇਹਨਾਂ ਸਤਪੁਰਸ਼ਾਂ ਨੇ ਜਾਣਾ ਹੈ ਵੀ ਪਹਿਲਾਂ ਪੰਜ ਕੁ ਮਿੰਟ ਦੀ ਹਾਜ਼ਰੀ ਇਹ ਭਰਨਗੇ, ਫਿਰ ਬਾਬਾ ਬਲਵੀਰ ਸਿੰਘ ਜੀ ਸਹਿਣੇ ਵਾਲੇ ਉਹਨਾਂ ਨੇ ਹਾਜ਼ਰੀ ਭਰਨੀ ਹੈ। ਪੰਜ ਪੰਜ ਮਿੰਟ ਦਾ ਸਮਾਂ, ਬਸ ਸਮੇਂ ਦਾ ਸਾਰੇ ਲਿਹਾਜ਼ ਰੱਖਿਓ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਸਮਾਂ ਕਿਸੇ ਦੀ ਕਦਰ ਨਹੀਂ ਕਰਦਾ, ਸਮਾਂ ਆਪਣੀ ਚਾਲੇ ਚੱਲਿਆ ਜਾ ਰਿਹਾ ਹੈ, ਸਮਾਂ ਬੀਤ ਰਿਹਾ, ਸਾਰੇ ਸਤਪੁਰਸ਼ਾਂ ਨੇ ਹਾਜ਼ਰੀ ਭਰਨੀ ਹੈ। ਆਓ ਸਤਪੁਰਸ਼ਾਂ ਤੋਂ ਪੰਜ ਮਿੰਟ ਵਿੱਚ ਜਿਹੜਾ ਲਾਹਾ ਲਈਏ ਔਰ ਸੰਗਤ ਪਿਆਰ ਵਿੱਚ ਬੈਠੋ, ਜਿੰਨੇ ਵੀ ਦੂਰੋਂ ਨੇੜਿਓਂ ਚੱਲ ਕੇ ਆਏ ਹੋ, ਸਭਨਾਂ ਦਾ ਮਹਾਂਪੁਰਖਾਂ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੀ ਆਵਾਜ਼ ਕਰਦੇ ਸੱਜਣਾ। ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਵਾਹਿਗੁਰੂ ਸਿੰਘ ਜੀ ਔਰ ਬੇਅੰਤ ਮਹਾਂਪੁਰਸ਼ ਗੁਰਸਾਗਰ ਮਸਤੂਆਣਾ ਸਾਹਿਬ ਸ੍ਰੀ ਮਾਨ ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ ਮਹਾਰਾਜ, ਐਸੇ ਤੱਤਵੇਤੇ ਮਹਾਂਪੁਰਸ਼ਾਂ ਦੇ ਰੰਗੇ ਰੱਤੇ ਸਾਧੂ ਜਨ ਬੈਠੇ ਹੈ। ਮੈਂ ਜਦੋਂ ਆ ਰਿਹਾ ਸੀ, ਮਹਾਂਪੁਰਸ਼ ਸ਼ਬਦ ਪੜ੍ਹਦੇ ਸੀ, ਥੰਮੈ ਕੋਈ ਨਾ ਸਾਧ ਬਿਨ, ਭਾਈ ਗੁਰਦਾਸ ਜੀਆਂ ਦੀ ਵਾਰ, ਸਾਧ ਨਾ ਦਿਸੈ ਜੱਗ ਵਿੱਚ ਕੋਆ। ਭਗਵਾਨ ਸ੍ਰੀ ਚੰਦਰ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਸਾਰੇ ਇਕੱਠੇ ਹੋਏ ਆ। ਤੁਹਾਡੇ ਨਗਰਾਂ ਦੇ ਕਰਮ ਚੰਗੇ ਨੇ, ਨਹੀਂ ਤਾਂ ਦੁਨੀਆ ਗਾਹ ਕੇ ਦੇਖੀ ਹੈ। ਇਹ ਸੰਸਾਰ ਦੇਖਿਆ, ਸਾਧੂ ਤੋਂ ਬਿਨਾਂ ਸੁੰਨ ਮਸੁੰਨ ਧਰਤੀ ਪਈ। ਸਾਧੂ ਤੋਂ ਬਿਨਾਂ ਭਗਵਾਨ ਸ੍ਰੀ ਚੰਦਰ ਮਹਾਰਾਜ ਜਿਨ੍ਹਾਂ ਦੀ ਬਾਬਤ ਅਸੀਂ ਸਾਰੇ ਇਕੱਠੇ ਹੋਏ ਹਾਂ, ਟੂਕ ਮਾਤਰ ਦੋ ਢਾਈ ਸਾਲ ਦੀ ਉਮਰ ਹੈ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਦੀ। ਮਾਤਾ ਸੁਲੱਖਣੀ ਜੀ, ਭੂਆ ਨਾਨਕੀ ਜੀ ਆਪਣੇ ਕੰਮ ਦੇ ਵਿੱਚ ਬਿਜੀ ਹੋ ਜਾਂਦੇ ਆ, ਇਰਦ ਗਿਰਦ ਹੋ ਜਾਂਦੇ ਆ। ਭਗਵਾਨ ਸ੍ਰੀ ਚੰਦਰ ਮਹਾਰਾਜ ਛੋਟੇ ਛੋਟੇ ਹਸਤ ਕਮਲ ਮਹਾਰਾਜ ਜੀ ਆਂਦੇ।
ਭਗਵਾਨ ਸ੍ਰੀ ਚੰਦਰ ਮਹਾਰਾਜ ਖੇਡਦੇ ਖੇਡਦੇ ਇੱਕ ਦਰ ਤੇ ਉੱਤੇ ਫਕੀਰ ਆਉਂਦਾ, ਅਲਖ ਜਗਾਉਂਦਾ, ਖੁਦਾ ਦਾ ਨਾਮ ਲੈਂਦਾ। ਭਗਵਾਨ ਸ੍ਰੀ ਚੰਦਰ ਮਹਾਰਾਜ ਛੋਟੇ ਛੋਟੇ ਹਸਤ ਕਮਲ ਨੇ, ਚਰਨ ਕਮਲ ਨੇ। ਮਹਾਰਾਜ ਜਾਂਦੇ ਆ ਭਗਵਾਨ ਸ੍ਰੀ ਚੰਦ ਮਹਾਰਾਜ ਭੜੋਲੇ ਦੇ ਵਿੱਚੋਂ, ਅੱਜ ਤਾਂ ਭੜੋਲੇ ਵੀ ਖਤਮ ਹੋ ਗਏ ਸਾਡੇ ਘਰਾਂ ਦੇ ਵਿੱਚੋਂ, ਬਰਕਤਾਂ ਖਤਮ ਹੋ ਰਹੀਆਂ ਨੇ। ਅੱਗੇ ਨਿਯਮ ਹੁੰਦੇ ਸੀ ਵੱਡਿਆਂ ਦੇ, ਸਿਰ ਢੱਕ ਕੇ ਰੱਖਣਾ ਰਸੋਈ ਦੇ ਵਿੱਚ, ਚੱਪਲਾਂ ਲੈ ਕੇ ਨਹੀਂ ਜਾਣੇ, ਜੋੜੇ ਲੈ ਕੇ ਨਹੀਂ ਜਾਣੇ। ਅੱਜ ਇਹ ਖਤਮ ਹੋ ਰਹੀਆਂ ਨੇ ਮਾਣ ਮਰਜ਼ਾਦਾ। ਇਹ ਸਾਧੂ ਬੰਨ੍ਹਦੇ ਇਹਨਾਂ ਮਾਣ ਮਰਜ਼ਾਦਾ ਨੂੰ। ਭਗਵਾਨ ਸ੍ਰੀ ਚੰਦਰ ਮਹਾਰਾਜ ਭੱਜੇ ਜਾਂਦੇ ਆ, ਫਕੀਰ ਨੇ ਜਦੋਂ ਅਲਖ ਜਗਾਈ, ਭੜੋਲੇ ਦੇ ਵਿੱਚੋਂ ਦੋਏ ਹਸਤ ਕਮਲਾਂ ਦੇ ਨਾਲ ਛੋਲਿਆਂ ਦੀ ਮੁੱਠੀ ਲੈ ਕੇ ਜਦੋਂ ਫਕੀਰ ਨੂੰ ਪਾਉਣ ਵਾਸਤੇ ਜਾਂਦੇ ਆ, ਸੱਚ ਜਾਣਿਓ ਕਿਸੇ ਮਹਾਂਪੁਰਖ ਨੇ ਬਹੁਤ ਸੋਹਣਾ ਲਿਖਿਆ, ਜਦੋਂ ਹਸਤ ਕਮਲ ਲੱਗਦੇ ਆ ਨਾ ਭਗਵਾਨ ਸ੍ਰੀ ਚੰਦਰ ਮਹਾਰਾਜ ਦੇ, ਉਹ ਜਿਹੜੀ ਛੋਲਿਆਂ ਦੀ ਮੁੱਠੀ ਸੀ ਉਹ ਹੀਰੇ ਬਣ ਗਏ। ਵਾਹ ਵਾਹ। ਜਿਨ੍ਹਾਂ ਦੀ ਸ਼ੋਭਕਲ ਵਿੱਚ ਆਇਆ ਤਾਰਨ ਆਏ ਜੱਗ ਨੂੰ, ਜਿਨ੍ਹਾਂ ਦੀ ਸੋ ਬੁੱਕਲ ਵਿੱਚ ਆਇਆ ਤਾਰਨ ਆਏ ਜੱਗ ਨੂੰ। ਸੋ ਬੁੱਕਲ ਵਿੱਚ ਆਇਆ ਤਾਰਨ ਆਗੇ ਜੱਗ ਨੂੰ, ਜਿਨ੍ਹਾਂ ਦੀ ਸੋ ਬੁੱਕਲ ਵਿੱਚ ਆਇਆ ਤਾਰਨ ਆਗੇ ਜੱਗ ਨੂੰ। ਆਏ ਜੱਗ ਨੂੰ ਤਾਰਨ ਆਏ ਜੱਗ ਨੂੰ, ਆਏ ਜੱਗ ਨੂੰ ਤਾਰਨ ਆਏ ਜੱਗ ਨੂੰ।
ਸੋ ਬੁੱਕਲ ਵਿੱਚ ਆਇਆ ਤਾਰਨ ਆਏ ਜਗ ਨੂੰ, ਜਿਨ੍ਹਾਂ ਦੀ ਸੋ ਬੁੱਕਲ ਵਿੱਚ ਆਇਆ ਤਾਰਨ ਆਏ ਜਗ ਨੂੰ। ਸੰਸਾਰ ਨੂੰ ਤਾਰਨ ਵਾਸਤੇ ਆਏ ਸੀ। ਧਿਆਨ ਦਿਓ, ਆਏ ਜ਼ਰੂਰ ਸੀ ਪਰ ਗਏ ਨਹੀਂ। ਭਗਵਾਨ ਸ੍ਰੀ ਚੰਦਰ ਮਹਾਰਾਜ ਬਾਬਾ ਕਮਲੀਆ ਜੀ ਨੂੰ ਆਖਰੀ ਵਾਰੀ ਮਣੀਕਰ ਦੀਆਂ ਗੁਫਾਵਾਂ ਦੇ ਵਿੱਚ ਆਖਰੀ ਵਾਰ ਨਮਸਕਾਰ ਕਰਕੇ ਉਹਨਾਂ ਗੁਫਾਵਾਂ ਦੇ ਵਿੱਚ ਅਲੋਪ ਹੋ ਗਏ ਸੀ ਭਗਵਾਨ।
ਵਾਹਿਗੁਰੂ
ਆਓ ਮਹਾਰਾਜ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸਤਪੁਰਸ਼ ਮਹਾਪੁਰਸ਼ਾਂ ਦਾ ਧੰਨਵਾਦ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।